ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਉੱਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ ਆ ਉਹ ਲੈ ਕੇ ਆਏ ਆ। ਇਹ ਰੈਸਪੀ ਆ ਜਿਹੜੀ ਸ਼ਿਮਲਾ ਮਿਰਚ ਤੇ ਪਿਆਜ਼ ਦੀ ਆ। ਇਹ ਰੈਸਪੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਜਿਨ੍ਹਾਂ ਦੇ ਬੱਚੇ ਸ਼ਿਮਲਾ ਮਿਰਚ ਖਾਣੀ ਪਸੰਦ ਨਹੀਂ ਕਰਦੇ ਹੈਗੇ, ਖਾਸ ਇਹ ਰੈਸਪੀ ਉਹਨਾਂ ਲਈ ਹੈ। ਕਈ ਵਾਰ ਘਰਾਂ ਦੇ ਵਿੱਚ ਕੀ ਹੁੰਦਾ ਕਿ ਬਜ਼ੁਰਗ ਵੀ ਨੇ ਜਿਹੜੇ ਉਹ ਸ਼ਿਮਲਾ ਮਿਰਚ ਨਹੀਂ ਖਾਣੀ ਪਸੰਦ ਕਰਦੇ। ਜੇਕਰ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਇੱਕ ਵਾਰ ਇਹ ਰੈਸਪੀ ਬਣਾ ਕੇ ਤਿਆਰ ਕਰ ਲਓਗੇ ਤਾਂ ਵਾਰ-ਵਾਰ ਤੁਸੀਂ ਇਸੇ ਤਰ੍ਹਾਂ ਹੀ ਇਸ ਰੈਸਪੀ ਨੂੰ ਬਣਾਓਗੇ। ਤੇ ਚਲੋ ਆਪਾਂ ਰੈਸਪੀ ਬਣਾਉਣ ਦੇ ਲਈ ਜਿਹੜਾ ਜਿਹੜਾ ਇਨਗਰੀਡੀਅੰਟਸ ਲਿੱਤੇ ਨੇ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਪਾਂ ਨੇ ਸ਼ਿਮਲਾ ਮਿਰਚ ਬਣਾਉਣ ਦੇ ਲਈ ਅੱਧਾ ਕਿਲੋ ਸ਼ਿਮਲਾ ਮਿਰਚ ਲਈ ਆ ਤੇ ਨਾਲ ਹੀ ਸੱਤ ਤੋਂ ਅੱਠ ਜਿਹੜੇ ਨੇ ਪਿਆਜ਼ ਲਿੱਤੇ ਨੇ। ਪਿਆ ਟਮਾਟਰ ਮੇਰੇ ਕੋਲ ਘੱਟ ਸੀਗੇ, ਟਮਾਟਰ ਮੈਂ ਦੋ ਹੀ ਲਏ ਨੇ, ਟਮਾਟਰ ਖਤਮ ਹੋਏ ਹੋਏ ਸੀਗੇ ਤੇ ਬਾਜ਼ਾਰ ਆਪਣੇ ਕੋਲ ਜਾਇਆ ਨਹੀਂ ਗਿਆ। ਇਹ ਇਹ ਜਿਹੜੇ ਟਮਾਟਰ ਤੇ ਤੁਸੀਂ ਚਾਰ ਤੋਂ ਪੰਜ ਆ ਜਿਹੜੇ ਆਰਾਮ ਦੇ ਨਾਲ ਇਸ ਰੈਸਪੀ ਦੇ ਵਿੱਚ ਪਾ ਸਕਦੇ ਹੋ ਤੇ ਟਮਾਟਰਾਂ ਦੇ ਨਾਲ ਵੀ ਜਿਹੜੀ ਰੈਸਪੀ ਆ ਬਹੁਤ ਹੀ ਵਧੀਆ ਬਣਦੀ ਆ। ਤੇ ਹੁਣ ਆਪਾਂ ਨੇ ਪਿਆਜ਼ਾਂ ਨੂੰ ਆ ਜਿਹੜਾ ਮੋਟਾ-ਮੋਟਾ ਇਹਨਾਂ ਨੂੰ ਲੰਬੇ ਸਲਾਈਸ ਦੇ ਵਿੱਚ ਕੱਟ ਲੈਣਾ। ਇਹਨਾਂ ਨੂੰ ਲੰਬੇ ਸਲਾਈਸ ਦੇ ਵਿੱਚ ਕੱਟਣ ਦੇ ਨਾਲ ਜਿਹੜਾ ਸਬਜ਼ੀ ਦਾ ਟੈਕਸਚਰ ਆ ਉਹ ਵੀ ਬਹੁਤ ਵਧੀਆ ਆਉਂਦਾ ਏ। ਤੇ ਇਸੇ ਤਰ੍ਹਾਂ ਹੀ ਆਪਾਂ ਸ਼ਿਮਲਾ ਮਿਰਚ ਆ ਜਿਹੜੀ ਉਹਨੂੰ ਵੀ ਆਪਾਂ ਲੰਬਾ ਲੰਬਾ ਹੀ ਕੱਟ ਕਰਾਂਗੇ, ਪਰ ਤੁਹਾਡੀ ਚੋਇਸ ਤੇ ਡਿਪੈਂਡ ਕਰਦਾ, ਤੁਸੀਂ ਇਹਨੂੰ ਚੌਰਸ ਪੀਸਿਸ ਦੇ ਵਿੱਚ ਵੀ ਕੱਟ ਕਰ ਸਕਦੇ ਹੋ। ਜਿੱਦਾਂ ਦੀ ਤੁਹਾਨੂੰ ਸ਼ੇਪ ਪਸੰਦ ਆ ਤੁਸੀਂ ਉੱਦਾਂ ਇਹਨਾਂ ਨੂੰ ਕੱਟ ਕਰ ਲੈਣਾ, ਪਰ ਜਿਹੜਾ ਇਹਦਾ ਤਰੀਕਾ ਉਹੀ ਇਹਦੇ ਵਿੱਚ ਮੈਟਰ ਕਰਦਾ ਕਿ ਆਪਾਂ ਨੇ ਇਹ ਸਬਜ਼ੀ ਆ ਜਿਹੜੀ ਕਿਸ ਤਰੀਕੇ ਦੇ ਨਾਲ ਬਣਾਉਣੀ ਆ। ਤੇ ਸ਼ਿਮਲਾ ਮਿਰਚ ਆਪਾਂ ਨੇ ਲੈ ਲਈ ਆ। ਹੁਣ ਆਪਾਂ ਨੇ ਇਹਦਾ ਪਿਛਲਾ ਪਾਰਟ ਆ ਜਿਹੜਾ ਡੰਡੀ ਵਾਲਾ ਉਹ ਆਪਾਂ ਨੇ ਕੱਟ ਲੈਣਾ ਤੇ ਸ਼ਿਮਲਾ ਮਿਰਚ ਨੂੰ ਵੀ ਆਪਾਂ ਪਿਆਜ਼ਾਂ ਵਾਲੀ ਸ਼ੇਪ ਦੇ ਵਿੱਚ ਹੀ ਕੱਟਾਂਗੇ। ਜੇਕਰ ਆਪਾਂ ਚੌਰਸ ਸ਼ੇਪ ਦੇ ਵਿੱਚ ਪਿਆਜ਼ ਕੱਟਦੇ ਹਾਂ ਤਾਂ ਆਪਾਂ ਸ਼ਿਮਲਾ ਮਿਰਚ ਨੂੰ ਵੀ ਉਸੇ ਸ਼ੇਪ ਦੇ ਵਿੱਚ ਕੱਟਾਂਗੇ। ਤੇ ਹੁਣ ਆਪਾਂ ਨੇ ਲੰਬੇ ਸਾਈਜ਼ ਦੇ ਪਿਆਜ਼ ਕੱਟੇ ਨੇ ਤੇ ਉਵੇਂ ਹੀ ਆਪਾਂ ਲੰਬੇ ਸਾਈਜ਼ ਦੇ ਵਿੱਚ ਹੀ ਆਪਾਂ ਜਿਹੜੀ ਆ ਸ਼ਿਮਲਾ ਮਿਰਚ ਕੱਟਾਂਗੇ। ਤੇ ਦੇਖੋ ਇਸੇ ਤਰ੍ਹਾਂ ਜਿਹੜੀ ਸ਼ਿਮਲਾ ਮਿਰਚ ਆਪਣੀ ਬਹੁਤ ਹੀ ਕੱਚੀ ਸੀ, ਫਰੈਸ਼ ਆਪਣੀ ਸ਼ਿਮਲਾ ਮਿਰਚ ਸੀਗੀ, ਇਹ ਆਪਣੇ ਘਰੇ ਲੱਗੀ ਹੋਈ ਸੀਗੀ ਤੇ ਆਪਾਂ ਨੇ ਘਰ ਤੋਂ ਹੀ ਤੋੜ ਲਈ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਆਪਣੇ ਕੋਲ ਜਿਹੜੇ ਦੋ ਟਮਾਟਰ ਨੇ ਉਹਨਾਂ ਨੂੰ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਲੰਬਾ ਲੰਬਾ ਇਹ ਜਿਹੜਾ ਕੱਟ ਲੈਣਾ ਹੈ। ਜੇਕਰ ਆਪਾਂ ਇਸ ਤਰੀਕੇ ਦੇ ਨਾਲ ਇਹ ਰੈਸਪੀ ਤਿਆਰ ਕਰਦੇ ਹਾਂ ਤਾਂ ਇਹ ਰੈਸਪੀ ਆ ਜਿਹੜੀ ਬਹੁਤ ਵਧੀਆ ਬਣਦੀ ਆ ਤੇ ਰੈਸਟੋਰੈਂਟ ਵਾਲੇ ਸਟਾਈਲ ਦੀ ਤਰ੍ਹਾਂ ਇਹ ਹੋ ਜਾਂਦੀ ਆ ਤੇ ਟੈਕਸਚਰ ਆ ਇਹਦਾ ਜਿਹੜਾ ਉਹ ਵੀ ਬਹੁਤ ਵਧੀਆ ਆਉਂਦਾ ਏ। ਜੇਕਰ ਤੁਸੀਂ ਇਹ ਮੇਰੇ ਤਰੀਕੇ ਦੇ ਨਾਲ ਰੈਸਪੀ ਬਣਾਓਗੇ ਤਾਂ ਤੁਸੀਂ ਦੋ ਦੀ ਬਜਾਏ ਚਾਰ ਰੋਟੀਆਂ ਨੇ ਜਿਹੜੀਆਂ ਜ਼ਰੂਰ ਖਾਓਗੇ। ਤੇ ਹੁਣ ਦੇਖੋ ਜਿਹੜੇ ਟਮਾਟਰ ਨੇ ਆਪਾਂ ਨੇ ਇਹ ਵੀ ਕੱਟ ਲਏ ਨੇ।
ਇਹ ਪਿਆਜ਼ ਤੇ ਟਮਾਟਰ ਵਗੈਰਾ ਜਿਹੜੇ ਆਪਾਂ ਨੇ ਕੱਟੇ ਨੇ, ਮੈਂ ਇੱਕ ਥਾਲ ਦੇ ਵਿੱਚ ਕੱਟੇ ਨੇ ਤੇ ਬਾਅਦ ਵਿੱਚ ਇਹਨਾਂ ਨੂੰ ਮੈਂ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲੂੰਗੀ, ਤਾਂ ਕਿ ਆਪਾਂ ਨੂੰ ਜਿਹੜੀ ਇਹ ਸਬਜ਼ੀ ਆ ਉਹ ਮਿਕਸ ਕਰਨ ਦੇ ਵਿੱਚ ਕੋਈ ਦਿੱਕਤ ਦੇ ਨਾ ਆਵੇ। ਤੇ ਦੇਖੋ, ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਉਹ ਕੱਟ ਹੋ ਗਈਆਂ ਨੇ ਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਬੜੇ ਭਾਂਡੇ ਦੇ ਵਿੱਚ ਪਾ ਲੈਣਾ, ਤਾਂ ਕਿ ਆਪਾਂ ਨੇ ਜਦੋਂ ਇਹਦੇ ਵਿੱਚ ਮਸਾਲੇ ਨੇ ਜਿਹੜੇ ਆਪਣੇ ਮਿਕਸ ਕਰਨੇ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਹੁਣ ਆਪਾਂ ਨੇ ਇੱਥੇ ਇੱਕ ਵੱਡਾ ਬਾਉਲ ਲੈ ਲਿਆ ਏ। ਹੁਣ ਆਪਾਂ ਸਬਜ਼ੀਆਂ ਨੇ ਜਿਹੜੀਆਂ ਸਾਰੀਆਂ ਇਹਦੇ ਵਿੱਚ ਟਰਾਂਸਫਰ ਕਰ ਲਵਾਂਗੇ।
ਇਹ ਜਿਹੜੀ ਸਬਜ਼ੀ
ਆਪਾਂ ਇਹ ਬਿਨਾਂ ਲਸਣ ਤੇ ਅਦਰਕ ਤੋਂ ਬਣਾਵਾਂਗੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ, ਗਰਮੀ ਦਾ ਸੀਜ਼ਨ ਆ ਜਿਹੜਾ ਸ਼ੁਰੂ ਹੋ ਗਿਆ ਏ। ਇਹਦੇ ਵਿੱਚ ਆਪਸ਼ਨਲ ਹੋ ਜਾਂਦਾ ਕਿ ਤੁਸੀਂ ਲਸਣ ਜਾਂ ਅਦਰਕ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਇਸਤੇਮਾਲ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਅੱਜ ਦੋਨੋਂ ਹੀ ਜਿਹੜੀਆਂ ਚੀਜ਼ਾਂ ਨੇ ਉਹ ਨਹੀਂ ਪਾਵਾਂਗੇ। ਤੇ ਰੈਸਪੀ ਬਣਾਉਣ ਦੇ ਲਈ ਮੈਨੂੰ ਥੋੜ੍ਹਾ ਜਿਹਾ ਕਵੇਲਾ ਵੀ ਹੋ ਗਿਆ ਸੀਗਾ। ਆਪਾਂ ਬਾਜ਼ਾਰ ਕੰਮ ਚਲੇ ਗਏ ਸੀ ਤੇ ਉੱਥੋਂ ਲੇਟ ਆਏ ਆ, ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਗਿਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ ਉਹ ਐਡ ਕਰ ਲੈਣੇ ਨੇ। ਆਪਾਂ ਨੇ ਇਹਦੇ ਵਿੱਚ ਪੌਣੇ ਇੱਕ ਦੋ ਚਮਚ ਨੇ ਜਿਹੜੇ ਉਹ ਨੂਣ ਦੇ ਪਾਏ ਨੇ। ਨੂਣ ਆ ਜਿਹੜਾ ਇਹ ਤੁਸੀਂ ਆਪਣੀ ਹਿਸਾਬ ਕਿਤਾਬ ਨਾਲ ਲੈ ਸਕਦੇ ਹੋ, ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਹੋਵੋ। ਤੇ ਸਵਾ ਕੁ ਚਮਚਾ ਇਹਦੇ ਵਿੱਚ ਮੈਂ ਹਲਦੀ ਦਾ ਪਾਇਆ ਏ ਤੇ ਨਾਲ ਹੀ ਆਪਾਂ ਇੱਕ ਤੋਂ ਸਵਾ ਕੁ ਚਮਚਾ ਇਹਦੇ ਵਿੱਚ ਲਾਲ ਮਿਰਚ ਦਾ ਪਾਵਾਂਗੇ। ਤੇ ਲਾਲ ਮਿਰਚ ਜਿਹੜੀ ਆਪਾਂ ਨੇ ਲਈ ਹੈ, ਇਹ ਬਹੁਤ ਜ਼ਿਆਦਾ ਕੌੜੀ ਨਹੀਂ ਹੈਗੀ, ਮੀਡੀਅਮ ਜਿਹੀ ਉਹ ਕੜੱਤਣ ਹੈ ਇਹਦੇ ਵਿੱਚ। ਇਸ ਕਰਕੇ ਇਹਦੇ ਵਿੱਚ ਮੈਂ ਅੱਧਾ ਚਮਚਾ ਜਿਹੜਾ ਕਾਲੀ ਮਿਰਚ ਦਾ ਵੀ ਪਾ ਲਿਆ ਏ। ਤੇ ਜਿਹੜੇ ਮਸਾਲੇ ਨੇ ਇਹ ਤੁਸੀਂ ਆਪਣੇ ਚੁਆਇਸ ਦੇ ਨਾਲ ਲੈ ਸਕਦੇ ਹੋ। ਜੇਕਰ ਘੱਟ ਵੱਧ ਖਾਣਾ ਪਸੰਦ ਕਰਦੇ ਹੋ, ਤੁਸੀਂ ਉਸੇ ਤਰ੍ਹਾਂ ਲੈ ਸਕਦੇ ਹੋ। ਅੱਧਾ ਚਮਚਾ ਇਹਦੇ ਵਿੱਚ ਮੈਂ ਭੁੰਨੇ ਹੋਏ ਜੀਰੇ ਪਾਊਡਰ ਦਾ ਪਾਇਆ ਤੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਗਰਮ ਮਸਾਲਾ ਜਿਹੜਾ ਉਹ ਐਡ ਕਰ ਲਵਾਂਗੇ। ਤੇ ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਦੋ ਚਮਚੇ ਨੇ ਜਿਹੜੇ ਕਸੂਰੀ ਮੇਥੀ ਦੇ ਪਾ ਲੈਣੇ ਨੇ। ਇਹ ਜਿਹੜੀ ਮੇਥੀ ਆ ਇਹ ਆਪਣੀ ਸੁਕਾ ਕੇ ਹੀ ਰੱਖੀ ਹੋਈ ਸੀਗੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿੰਨਾ ਕੁ ਆਪਾਂ ਤੜਕੇ ਦੇ ਵਿੱਚ ਤੇਲ ਇਸਤੇਮਾਲ ਕਰਨਾ, ਉਸ ਹਿਸਾਬ ਨਾਲ ਆਪਾਂ ਨੇ ਇਹਦੇ ਵਿੱਚ ਤੇਲ ਆ ਜਿਹੜਾ ਉਹ ਪਾ ਲੈਣਾ। ਤੁਸੀਂ ਜੇਕਰ ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਬਣਾਓਗੇ ਤਾਂ ਜ਼ਿਆਦਾ ਬਿਹਤਰ ਆ ਤੇ ਬਹੁਤ ਹੀ ਸਵਾਦ ਬਣਦੀ ਆ ਸਰ੍ਹੋਂ ਦੇ ਤੇਲ ਦੇ ਵਿੱਚ। ਤੁਸੀਂ ਰਿਫਾਇੰਡ ਵੀ ਲੈ ਸਕਦੇ ਹੋ ਜੇਕਰ ਤੁਹਾਡੇ ਕੋਲ ਸਰ੍ਹੋਂ ਦਾ ਤੇਲ ਨਾ ਹੋਵੇ। ਤੇ ਆਪਾਂ ਸਵਾ ਕੁ ਕੜਛੀ ਆ ਜਿਹੜੀ ਇਹ ਇਹਦੇ ਵਿੱਚ ਤੇਲ ਦੀ ਉਹ ਪਾ ਲਈ ਆ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਾਂਗੇ ਉਦੋਂ ਤੱਕ ਆਪਾਂ ਇਹਨਾਂ ਨੂੰ, ਜਦੋਂ ਤੱਕ ਕਿ ਇਹਨਾਂ ਦਾ ਜਿਹੜੇ ਮਸਾਲੇ ਨੇ ਸਾਰੇ ਇੱਕਸਾਰ ਸਬਜ਼ੀ ਦੇ ਉੱਪਰ ਕੋਟ ਨਾ ਹੋ ਜਾਣ।
ਉਦੋਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਅਤੇ ਇਹ ਸਬਜ਼ੀ ਹੈ ਜਿਹੜੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਆਪਾਂ ਕਿਤੋਂ ਆਏ ਆ, ਜਿਵੇਂ ਹੁਣ ਆਪਾਂ ਲੇਟ ਹੋ ਗਏ ਸੀਗੇ ਅੱਜ, ਤਾਂ ਆਪਾਂ ਇਹ ਜਿਹੜੀ ਰੈਸਪੀ ਆ ਉਹ ਬਣਾ ਲਈ। ਨਾ ਹੀ ਆਪਾਂ ਇਹਦੇ ਵਿੱਚ ਲਸਣ ਪਾਇਆ ਅਤੇ ਨਾ ਹੀ ਆਪਾਂ ਇਹਦੇ ਵਿੱਚ ਅਦਰਕ ਪਾਇਆ। ਉਸ ਤੋਂ ਬਗੈਰ ਵੀ ਜਿਹੜੀ ਇਹ ਰੈਸਪੀ ਆ ਉਹ ਬਹੁਤ ਹੀ ਸਵਾਦ ਬਣੀ ਸੀਗੀ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਰੰਗਤ ਦੇ ਲਈ ਕਸ਼ਮੀਰੀ ਲਾਲ ਮਿਰਚ ਦਾ ਪਾ ਲਿਆ ਏ। ਇਹਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਆਪਾਂ ਜਿੱਦਾਂ ਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਅਕਸਰ ਖਾਣਾ ਹੈ ਜਿਹੜਾ ਜ਼ਿਆਦਾਤਰ ਚੁੱਲ੍ਹਿਆਂ 'ਤੇ ਬਣਾਉਂਦੇ ਹਾਂ, ਅਤੇ ਜਦੋਂ ਆਪਾਂ ਚੁੱਲ੍ਹੇ 'ਤੇ ਕੋਈ ਦਾਲ ਸਬਜ਼ੀ ਬਣਾਉਣੀ ਹੁੰਦੀ ਆ ਤਾਂ ਆਪਾਂ ਨੂੰ ਜਿਹੜਾ ਸਮਾਨ ਆ ਬਹੁਤ ਸਾਰਾ ਚੁੱਲ੍ਹੇ ਦੇ ਕੋਲ ਇਕੱਠਾ ਕਰਨਾ ਪੈਂਦਾ। ਇਸ ਦੇ ਵਿੱਚ ਕੀ ਆ ਕਿ ਆਪਾਂ ਨੇ ਸਾਰੇ ਨੂਣ ਮਸਾਲੇ ਨੇ ਜਿਹੜੇ ਉਹ ਸਬਜ਼ੀ ਦੇ ਉੱਪਰ ਅੰਦਰ ਹੀ ਮਿਕਸ ਕਰ ਲਏ ਨੇ ਅਤੇ ਬਾਹਰ ਸਿਰਫ ਆਪਾਂ ਸਬਜ਼ੀ ਲੈ ਕੇ ਜਾਣੀ ਆ ਅਤੇ ਨਾਲ ਹੀ ਦੋ ਇੰਗਰੀਡੀਅੰਟਸ ਹੋਰ ਨੇ ਉਹ ਲੈ ਕੇ ਜਾਵਾਂਗੇ। ਅਤੇ ਇੱਧਰ ਦੇਖੋ, ਜਿਵੇਂ ਕਿ ਆਪਾਂ ਨੇ ਚੁੱਲ੍ਹੇ 'ਤੇ ਅੱਗ ਆ ਜਿਹੜੀ ਉਹ ਬਾਲ ਲਈ ਸੀਗੀ। ਥੋੜ੍ਹਾ ਜਿਹਾ ਆਪਾਂ ਨੂੰ ਹਨੇਰਾ ਹੋ ਗਿਆ ਏ, ਵੀਡੀਓ ਦੇ ਵਿੱਚ ਵੀ ਤੁਹਾਨੂੰ ਹਨੇਰਾ ਹਨੇਰਾ ਜਿਹਾ ਨਜ਼ਰ ਆਊਗਾ। ਅਤੇ ਅੱਗ ਆ ਜਿਹੜੀ ਦੇਖੋ ਹਵਾ ਦੇ ਨਾਲ ਵੀ ਕਾਫੀ ਫੈਲ ਰਹੀ ਆ। ਅੱਜ ਕੱਲ੍ਹ ਜਿਹੜੀਆਂ ਰੈਸਪੀਆਂ ਨੇ ਚੁੱਲ੍ਹੇ 'ਤੇ ਬਣਾਉਣੀਆਂ ਔਖੀਆਂ ਹੋ ਰਹੀਆਂ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਕਣਕ ਦਾ ਸੀਜ਼ਨ ਆ ਜਿਹੜਾ ਆ ਚੁੱਕਿਆ, ਇਸ ਇਸ ਕਰਕੇ ਖਤਰਾ ਬਣਿਆ ਰਹਿੰਦਾ ਕਿ ਅੱਗ ਆ ਜਿਹੜੀ ਕਿੱਧਰੇ ਉੜ ਕੇ ਕਣਕਾਂ ਵੱਲ ਜਾਂ ਤੂੜੀਆਂ ਵੱਲ ਨਾ ਚਲੀ ਜਾਵੇ। ਇਸ ਕਰਕੇ ਆਪਾਂ ਚੁੱਲ੍ਹੇ 'ਚ ਜਿਹੜੀ ਅੱਗ ਆ ਉਹ ਘੱਟ ਹੀ ਬਾਲਦੇ ਹੁੰਦੇ ਹਾਂ। ਅਤੇ ਹੁਣ ਆਪਾਂ ਨੇ ਕੜਾਹੀ ਆ ਜਿਹੜੀ ਉਹ ਗਰਮ ਕਰ ਲਈ ਸੀਗੀ। ਵੈਸੇ ਤਾਂ ਤੁਸੀਂ ਨਹੀਂ ਗਰਮ ਕਰਨਾ ਚਾਹੋ ਤਾਂ ਕੋਈ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਨੇ ਕਿਹੜਾ ਇਹਦੇ ਵਿੱਚ ਤੇਲ ਪਾਇਆ। ਅਤੇ ਬਾਅਦ ਵਿੱਚ ਆਪਾਂ ਨੇ ਸਬਜ਼ੀ ਆ ਜਿਹੜੀ ਸਾਰੀ ਇਹਦੇ ਵਿੱਚ ਟਰਾਂਸਫਰ ਕਰ ਲਈ ਆ। ਅਤੇ ਹੁਣ ਆਪਾਂ ਨੇ ਸਬਜ਼ੀ ਨੂੰ ਹੌਲੀ ਹੌਲੀ ਹਿਲਾਈ ਜਾਣਾ। ਅਤੇ ਬਾਕੀ ਜਿਹੜੇ ਆਪਣਾ ਭਾਂਡੇ ਦੇ ਵਿੱਚ ਲੂਣ ਮਿਰਚ ਲੱਗਿਆ ਹੋਇਆ ਸੀਗਾ ਇਹ ਕੌਲੇ ਦੇ ਵਿੱਚ, ਉਹ 'ਚ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਇਹਦੇ ਵਿੱਚ ਟਰਾਂਸਫਰ ਕਰ ਲਿਆ ਸੀਗਾ ਧੋ ਕੇ ਭਾਂਡੇ ਨੂੰ। ਆਪਾਂ ਨੇ ਪਾਣੀ ਇਸ ਕਰਕੇ ਪਾ ਲਿਆ ਸੀਗਾ ਕਿਉਂਕਿ ਆਪਾਂ ਨੇ ਦਸ ਪੰਦਰਾਂ ਮਿੰਟ ਜੇਕਰ ਸਬਜ਼ੀ ਨੂੰ ਰੈਸਟ 'ਤੇ ਰੱਖਦੇ ਤਾਂ ਆਪਣੀ ਸਬਜ਼ੀ ਨੇ ਜਿਹੜਾ ਪਾਣੀ ਆ ਉਹ ਛੱਡ ਦੇਣਾ ਸੀਗਾ। ਅਤੇ ਆਪਾਂ ਹਨੇਰਾ ਹੋਣ ਕਰਕੇ ਵੀ ਵੀਡੀਓ ਫਿਰ ਹਨੇਰੇ ਦੇ ਵਿੱਚ ਵਧੀਆ ਨਹੀਂ ਬਣਦੀ, ਇਸ ਕਰਕੇ ਆਪਾਂ ਇਹਨੂੰ ਜਲਦੀ ਹੀ ਮਿਕਸ ਕਰਕੇ ਬਾਹਰ ਲੈ ਆਏ ਸੀਗੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਨੇ ਚਾਰ ਚਮਚੇ ਮੈਂ ਦਹੀਂ ਦੇ ਫਰੈਸ਼ ਦੇ ਲਿੱਤੇ ਨੇ ਅਤੇ ਦੋ ਚਮਚੇ ਆਪਾਂ ਨੇ ਇਹਦੇ ਵਿੱਚ ਪਾਉਣ ਦੇ ਲਈ ਮਲਾਈ ਲਈ ਆ। ਇਹ ਜਿਹੜੀ ਮਲਾਈ ਆ ਇਹ ਆਪਣੀ ਘਰ ਦੀ ਆ, ਅਤੇ ਤੁਸੀਂ ਮਲਾਈ ਵੱਧ ਵੀ ਪਾਉਣਾ ਚਾਹੋ ਤਾਂ ਚਾਰ ਚਮਚੇ ਵੀ ਪਾ ਸਕਦੇ ਹੋ ਬਰਾਬਰ ਮਾਤਰਾ ਦੇ ਵਿੱਚ। ਪਰ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਫੈਟੀ ਚੀਜ਼ਾਂ ਨੇ ਜਿਹੜੀਆਂ ਸਿਹਤ ਨੂੰ ਨੁਕਸਾਨ ਕਰਦੀਆਂ ਨੇ, ਇਸ ਕਰਕੇ ਆਪਾਂ ਨੇ ਦੋ ਚਮਚੇ ਹੀ ਸਿਰਫ ਮਲਾਈ ਦੇ ਲਿੱਤੇ ਨੇ। ਅਤੇ ਆਪਣੀਆਂ ਕੌਲੀ ਆ ਜਿਹੜੀ ਉਹ ਛੋਟੀ ਸੀਗੀ ਅਤੇ ਮੈਂ ਇਸ ਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਫੈਂਟ ਲਿਆ ਸੀਗਾ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੇ ਸਬਜ਼ੀ ਆ ਉਹ ਵਧੀਆ ਰਲ ਰਹੀ ਆ। ਅਤੇ ਅੱਗ ਤੁਹਾਨੂੰ ਦਿਖ ਰਹੀ ਆ ਤੇਜ਼ ਤਾਂ ਹੈਗੀ ਆ, ਪਰ ਹਵਾ ਦੇ ਕਰਕੇ ਸੇਕ ਆ ਜਿਹੜਾ ਉਹ ਉਹ ਮੀਡੀਅਮ ਜਿਹਾ ਹੀ ਪੈ ਰਿਹਾ ਹੈ। ਇਸ ਕਰਕੇ ਦੇਖੋ ਆਪਣੀ ਜਿਹੜੀ ਸਬਜ਼ੀ ਆ ਉਹ ਵਧੀਆ ਬਣ ਗਈ ਆ ਮੀਡੀਅਮ ਮੀਡੀਅਮ ਅੱਗ ਦੇ ਉੱਪਰ। ਅਤੇ ਇਹਦਾ ਟੈਕਸਚਰ ਦੇਖੋ ਕਿੰਨਾ ਵਧੀਆ ਆਇਆ ਅਤੇ ਰੰਗਤ ਵੀ ਜਿਹੜੀ ਸਬਜ਼ੀ ਦੀ ਆ ਬਹੁਤ ਵਧੀਆ ਆਈ ਆ। ਅਤੇ ਸਬਜ਼ੀ ਆ ਜਿਹੜੀ ਆਪਣੀ ਥੋੜ੍ਹੀ ਥੋੜ੍ਹੀ ਥੱਲੇ ਲੱਗ ਰਹੀ ਆ। ਜੇਕਰ ਆਪਣੇ ਕੋਲ ਨੋਨ ਸਟਿਕ ਦਾ ਭਾਂਡਾ ਹੋਵੇ ਤਾਂ ਆਪਾਂ ਨੂੰ ਇਹ ਦਿੱਕਤ ਨਹੀਂ ਆਉਂਦੀ। ਅਤੇ ਹੁਣ ਆਪਣੀ ਸਬਜ਼ੀ ਆ ਜਿਹੜੀ ਤਕਰੀਬਨ ਬਣ ਚੁੱਕੀ ਆ। ਅਤੇ ਹੁਣ ਆਪਾਂ ਜਿਹੜਾ ਦਹੀਂ ਅਤੇ ਮਲਾਈ ਦਾ ਮਿਕਸਚਰ ਤਿਆਰ ਕੀਤਾ ਹੋਇਆ ਉਹਨੂੰ ਆਪਾਂ ਸਬਜ਼ੀ ਦੇ ਵਿੱਚ ਪਾ ਦੇਵਾਂਗੇ ਅਤੇ ਸਬਜ਼ੀ ਨੂੰ ਇਹ ਲਗਾਤਾਰ ਹਿਲਾਉਂਦੇ ਰਹਿਣਾ ਜਦੋਂ ਤੱਕ ਕਿ ਸਬਜ਼ੀ ਦੁਬਾਰਾ ਆਪਣੀ ਰਿੱਝਣ ਨਾ ਲੱਗ ਜਾਵੇ, ਉਦੋਂ ਤੱਕ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਅਤੇ ਦੇਖੋ ਜਿਹੜਾ ਸਬਜ਼ੀ ਦਾ ਰੰਗ ਆ ਉਹ ਕਿੰਨਾ ਵਧੀਆ ਏ ਅਤੇ ਕਲਰ ਕਲਰ ਤੋਂ ਹੀ ਪਤਾ ਲੱਗਦਾ ਕਿ ਸਬਜ਼ੀ ਆਪਣੀ ਬਹੁਤ ਸਵਾਦ ਬਣੀ ਆ। ਅਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ ਉਹਨਾਂ ਨੂੰ ਮੇਰੀ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਆਪਣੀ ਸਬਜ਼ੀ ਆ ਜਿਹੜੀ ਇਹ ਬਹੁਤ ਹੀ ਵਧੀਆ ਅਤੇ ਸਵਾਦ ਬਣ ਕੇ ਤਿਆਰ ਹੋਈ ਸੀਗੀ। ਅਤੇ ਇਸੇ ਤਰ੍ਹਾਂ ਹੀ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਿਹਾ ਕਰੋ ਅਤੇ ਮੇਰੀਆਂ ਵੀਡੀਓਜ਼ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।